ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਜੀ, ਜਿੱਦਾਂ ਕਿ ਮੇਰੇ ਉਸਤਾਦ ਜੀ ਨਾਲ ਰੋਕੀ ਉਸਤਾਦ ਜੀ ਚੁੰਨੀ ਵਾਲੇ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਕਿਰਪਾ ਉਸਤਾਦ ਜੀ। ਲਓ ਜੀ, ਜਿੱਦਾਂ ਕਿ ਆਪਣੇ ਸੋਨੂ ਵੀਰ ਜੀ ਨੂੰ ਰਾਤ ਆਵਾਜ਼ ਦਿੱਤੀ ਸੀ, ਠੀਕ ਹੈ ਜੀ, ਸ਼ੌਂਕ ਦੀ ਸਿੰਮੂ ਵੀਰ ਜੀ ਹੋਣਾ ਨੇ, ਤੇ ਉਹਦੇ ਕਰਕੇ ਆਪਾਂ ਅੱਜ ਇੱਕ ਸ਼ਾਗਿਰਦ ਕਰਨ ਲੱਗੇ ਆ ਜੀ, ਠੀਕ ਹੈ ਜੀ। ਮੇਰੇ ਉਸਤਾਦ ਜੀ ਹੁਣੀ, ਆਪਣਾ ਛੋਟਾ ਵੀਰ ਹੀ ਆ ਜੀ।
ਜਸ਼ਨ।
ਮੇਰਾ ਛੋਟਾ ਵੀਰ, ਸੋਨੂ ਵੀਰ ਜੀ ਦਾ ਛੋਟਾ ਵੀਰ, ਠੀਕ ਹੈ ਜੀ, ਜਸ਼ਨ ਵੀਰ। ਛੱਤ ਤੋਂ ਜਿਹੜੇ ਕਿ ਸੋਨੂ ਵੀਰ ਦੀ ਛੱਤ ਤੇ ਪਰਿੰਦੇ ਉਡਾਉਣਗੇ ਤੇ ਛੱਤ ਤੋਂ ਸ਼ੌਂਕ ਕਰਨਗੇ ਸੋਨੂ ਵੀਰ ਜੀ ਹੁਣਾਂ ਦੀ, ਠੀਕ ਹੈ ਜੀ। ਵੀ ਜਿੱਦਾਂ ਕਿ ਆਵਾਜ਼ ਆਈ ਸੀ ਆਪਾਂ ਨੂੰ ਰਾਤ ਨੂੰ, ਤੇ ਬਾਕੀ ਸ਼ਾਗਿਰਦ ਕਰਨ ਲੱਗੇ ਆ। ਆਓ ਲੈ ਚੱਲਦੇ ਆ ਗਾੜੀ ਤੇ ਵਿਖਾਉਂਦੇ ਆ ਉਸਤਾਦੀ ਸ਼ਾਗਿਰਦੀ ਦੀ ਰਸਮ ਤੁਹਾਨੂੰ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਉਹ ਜੀ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀ, ਉਸਤਾਦੀ ਸ਼ਾਗਿਰਦੀ ਦੀ ਰਸਮ ਹੋ ਗਈ ਜਾ ਰਹੀ ਹੈ ਜੀ, ਹੋ ਗਈ ਹੈ ਜੀ ਸ਼ੁਰੂ, ਠੀਕ ਹੈ ਜੀ। ਲੋ ਜੀ, ਜਸ਼ਨ ਵੀਰ ਨੇ ਉਸਤਾਦ ਧਾਰਨ ਕਰ ਲਿਆ ਜੀ ਰੋਕੀ ਉਸਤਾਦ ਜੀ ਚੁੰਨੀ ਵਾਲਿਆਂ ਨੂੰ, ਠੀਕ ਹੈ ਜੀ। ਲੋ ਜੀ, ਮੂੰਹ ਮਿੱਠਾ ਕਰਾਤਾ ਉਸਤਾਦ ਜੀ ਹੁਣਾਂ ਨੇ। ਲੋ ਉਸਤਾਦ ਜੀ।
ਬਹੁਤ ਵਧਾਈਆਂ।
ਬਾਜਵਾ ਗਰੁੱਪ ਨੂੰ ਬਹੁਤ ਬਹੁਤ ਵਧਾਈਆਂ ਜੀ।
ਬਹੁਤ ਬਹੁਤ ਸਿੰਮੂ ਵੀਰ ਕਰਕੇ
ਇਹ ਵੀਰ ਜੀ ਆਪਣਾ ਸ਼ਾਗਿਰਦ ਕੀਤਾ ਆਪਾਂ, ਸੋਨੂ ਵੀਰ ਦਾ ਛੋਟਾ ਬ੍ਰਦਰ, ਤੇ ਇਹ ਹੀ ਕੀਤਾ ਸਿੰਮੂ ਵੀਰ ਨਾਲ ਬਾਜੀਆਂ ਉਡਾਣ ਲਈ। ਜਿੰਨੀਆਂ ਦਿਲ ਕਰੇਗਾ, ਜਿੰਨਾ ਮਨ ਕਰੇਗਾ ਨਾ, ਸਾਡੇ ਨਾਲ ਸ਼ੌਂਕ ਕਰੇ ਸੋਨੂ ਹੀ ਛੱਤ ਤੋਂ।
ਲੋ ਵੀਰ ਜੀ, ਇਜਾਜ਼ਤ ਲੈਂਦੇ ਆ, ਅਗਲੀ ਵੀਡੀਓ 'ਚ ਜਲਦ ਮਿਲਾਂਗੇ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।